ਰੱਖੋ ਕਿ ਸਾਡਾ ਗੁਰੂ ਸ਼ਬਦ ਹੈ, ਫੋਟੋ ਨਹੀਂ ਹੈ। ਪਰ ਮਰਜ बढ़ता ਗਿਆ ਜਿਉਂ ਜਿਉਂ ਦਵਾ ਕਰਤੇ। ਜਿੰਨੀ ਗੱਲ ਆਖੀ ਸੁਣੀ ਜਾ ਰਹੀ ਹੈ, ਓਨਾ ਹੀ ਤੁਸੀਂ ਵੇਖਿਆ ਹੋਣਾ ਹੈ ਕਿ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦਾ, ਫੋਟੋਆਂ ਦਾ ਇਹ ਕਾਰੋਬਾਰ ਕਰੋੜਾਂ ਅਰਬਾਂ ਵਿੱਚ ਪਹੁੰਚ ਗਿਆ ਹੈ। ਬੰਦੇ ਇੰਡੀਆ ਛੱਡ ਕੇ ਅਮਰੀਕਾ ਚਲੇ ਗਏ ਨੇ। ਉਹ ਕਹਿੰਦੇ ਜੀ ਕੰਮ ਹੀ ਬੜਾ ਹੈ, ਤੇ ਕੰਮ ਵੀ ਸੌਖਾ ਹੈ। ਤੁਸੀਂ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੋਗੇ ਤਾਂ ਸੁੱਖ ਆਸਣ ਵੀ ਕਰਨਾ ਪਏਗਾ, ਕਦੇ ਕੜਾਹ ਪ੍ਰਸ਼ਾਦ ਵੀ ਬਣਾਉਣਾ ਪਏਗਾ, ਸਵੇਰੇ ਸ਼ਾਮੀ 2 ਮਿੰਟ ਬਹਿਣਾ ਵੀ ਪਵੇਗਾ। ਤੇ ਸੌਖਾ ਜਿਹਾ ਕੰਮ ਨਹੀਂ ਵੀ ਫੋਟੋ ਲਾ ਲਓ ਤੇ ਕਿਸੇ ਘਰ ਦੇ ਜੀ ਨੂੰ ਕਹੋ ਵੀ ਜਾ ਕਾਕਾ, ਦੋ ਅਗਰਬੱਤੀਆਂ ਬਾਬੇ ਨੂੰ ਵੀ ਧੁਖਾ ਆ। ਇਹ ਸ਼ਬਦਾਵਲੀ ਹੈ ਪੰਜਾਬੀ ਦੀ। ਅੰਗਰੇਜ਼ੀ ਹੁਣ ਜੋ ਮਰਜ਼ੀ ਤੁਸੀਂ ਬਣਾਈ ਜਾਓ। ਅੱਗੇ ਅਗਰਬੱਤੀ ਧੁਖਾਈ ਜਾਂਦੀ ਸੀ, ਤੋ ਦੋ ਅਗਰਬੱਤੀਆਂ ਵੀ ਜਾ ਬਈ ਬਾਬੇ ਦੀ ਫੋਟੋ ਨੂੰ ਵੀ ਧੁਖਾ ਆ। ਇਹ ਠੀਕ ਹੈ ਕਿ ਅੱਜ ਬੰਦੇ ਨੇ ਬਿਜ਼ਨਸ ਮੈਨੇਜਮੈਂਟ ਬਹੁਤ ਅੱਛੀ ਕਰ ਲਈ ਹੈ ਔਰ ਚੱਲ ਵੀ ਰਹੀ ਹੈ। ਔਰ ਇਹ ਬਿਜ਼ਨਸ ਮੈਨੇਜਮੈਂਟ ਦਾ ਹੀ ਨਤੀਜਾ ਹੈ ਕਿ ਅੱਜ ਤੁਸੀਂ ਵੇਖਿਆ ਹੋਏਗਾ, ਪਹਿਲਾਂ, ਇਹ ਮੇਰੀ ਆਪਣੀ ਸੰਭਾਲ ਦੀ ਗੱਲ ਕਰਦਾ, ਮੈਂ ਕੋਈ 400 ਸਾਲ ਪੁਰਾਣੀ ਨਹੀਂ ਕਰਦਾ। ਗੁਰਬਾਣੀ ਦਾ ਗੁਟਕਾ ਲੈਣ ਜਾਈਦਾ ਸੀ ਤੇ ਉਹ ਕਹਿੰਦੇ ਸੀ ਵੀ ਇਹ 5 ਰੁਪਏ ਦਾ, ਇਹ 10 ਰੁਪਏ ਦਾ ਹੈ, ਇਹ ਮਹਿੰਗਾ ਹੈ। ਪੁੱਛਣਾ ਕੀ? ਕਹਿਣਾ ਇਹਦੇ ਅਕਸ਼ਰ ਸੁਨਹਿਰੀ ਨੇ, ਗੋਲਡ ਨੇ। ਕਹਿਣਾ ਵੀ ਇਹ ਦੇ ਦੇ। ਹੁਣ ਇਹ ਜਿਹੜੀ ਬਿਜ਼ਨਸ ਮੈਨੇਜਮੈਂਟ ਆਈ ਹੈ, ਇਹਦੇ ਵਿੱਚ ਹੁਣ ਟੱਚ ਸਕਰੀਨ ਜਪਜੀ ਸਾਹਿਬ, ਟੱਚ ਸਕਰੀਨ ਸੁਖਮਨੀ ਸਾਹਿਬ, ਨਾਲੇ ਆਪਾਂ ਗੇਮ ਖੇਡੀ ਜਾਂਦੇ ਹਾਂ, ਨਾਲੇ ਪਾਠ ਕਰੀ ਜਾਂਦੇ ਹਾਂ। ਮੈਨੂੰ ਖਿਮਾ ਕਰ ਦੇਣਾ। ਔਰ ਉਹ ਵੀ ਗੁਰਦੁਆਰੇ ਦੇ ਵਿੱਚ। ਜਦੋਂ ਅਸੀਂ ਕਿਸੇ ਦੀ ਗੱਲ ਨਾ ਸੁਣਨੀ ਹੋਵੇ ਜਾਂ ਕਿਸੇ ਨੂੰ ਨਾ ਅਟੈਂਡ ਕਰਨਾ ਹੋਵੇ ਤੇ ਕੀ ਤਰੀਕਾ ਹੁੰਦਾ ਹੈ? ਅਖਬਾਰ ਚੁੱਕ ਲਓ। ਮੈਂ ਤੇ ਲੋਕਾਂ ਨੂੰ ਕਹਿਣਾ ਵੀ ਜੇ ਘਰ ਆਏ ਪ੍ਰਾਹੁਣੇ ਨੂੰ ਅਟੈਂਡ ਨਾ ਕਰਨਾ ਹੋਵੇ ਤੇ ਟੀਵੀ ਲਾ ਲਓ, ਉਹਦਾ ਵੀ ਟਾਈਮ ਬਰਬਾਦ ਹੋ ਜਾਏਗਾ, ਤੁਹਾਡਾ ਤੇ ਹੋ ਹੀ ਜਾਏਗਾ। ਤੇ ਵਿਹਲਾ ਤੇ ਕੋਈ ਹੈ ਨਹੀਂ ਵੀ ਮਹੀਨਾ ਤੁਹਾਡੇ ਘਰ ਰਹੇਗਾ ਵੀ ਟੀਵੀ ਬੰਦ ਹੋਏਗਾ ਤੇ ਫਿਰ ਕਹੇਗਾ ਕਿ ਵੀਰ ਜੀ ਗੱਲ ਕਰਨੀ ਸੀ।
ਸੋ ਮੇਰੀ ਪਹਿਲੀ ਬੇਨਤੀ ਹੈ ਵੀ ਗੁਰਦੁਆਰੇ ਵਿੱਚ ਬਹਿ ਕੇ ਪਾਠ ਕਰਨਾ, ਖਾਸ ਕਰਕੇ ਜਿੱਥੇ ਦੀਵਾਨ ਚੱਲਦਾ ਹੋਵੇ, ਜਿੱਥੇ ਕੀਰਤਨ ਨਹੀਂ ਹੋ ਰਿਹਾ, ਜਿੱਥੇ ਕਥਾ ਨਹੀਂ ਹੋ ਰਹੀ, ਜਿੱਥੇ ਪਾਠ ਨਹੀਂ ਹੋ ਰਿਹਾ, ਉੱਥੇ ਥੱਲੇ ਬੈਠ ਕੇ ਪਾਠ ਕਰੋ। ਨਹੀਂ ਤਾਂ ਤੁਸੀਂ ਉੱਪਰ ਜਾ ਕੇ ਵੇਖੋ ਕਿੰਨਾ ਸੋਹਣਾ ਪ੍ਰਬੰਧ ਕੀਤਾ ਸੀ ਬੈਠਣ ਲਈ। ਦੂਜੀ ਗੱਲ, ਮੋਬਾਈਲ ਫੋਨ ਤੋਂ ਪਾਠ ਨਾ ਕਰੋ। ਤੁਹਾਡੀ ਆਪਣੀ ਮਨ ਦੀ ਅਵਸਥਾ ਹੀ ਨਹੀਂ ਬਣਨੀ ਪਾਠ ਵਾਲੀ। ਜਦੋਂ ਗੁਰਬਾਣੀ ਦੀ ਪੋਥੀ ਲਵੋਗੇ, ਥੱਲੇ ਰੁਮਾਲ ਰੱਖਿਆ ਹੋਏਗਾ ਔਰ ਤੁਹਾਨੂੰ ਇਹ ਪਤਾ ਰਹੇਗਾ ਵੀ ਮੈਂ ਥਾਂ ਥਾਂ ਤੇ ਖਾਰਸ਼ ਨਹੀਂ ਕਰਨੀ, ਮੈਂ ਨੱਕ ਮੂੰਹ 'ਚ ਉਂਗਲਾਂ ਨਹੀਂ ਮਾਰਨੀਆਂ, ਮੇਰੇ ਹੱਥ ਵਿੱਚ ਗੁਰਬਾਣੀ ਦੀ ਪੋਥੀ ਹੈ। ਔਰ ਪਾਠ ਦਾ ਸੰਬੰਧ ਕਿਹਦੇ ਨਾਲ ਹੈ? ਤੁਹਾਡੀ ਮਾਨਸਿਕ ਅਵਸਥਾ ਨਾਲ ਹੈ। ਵੇਖੋ, ਪਾਠ ਦੀਆਂ ਦੋ ਹੀ ਸ਼ਰਤਾਂ ਨੇ, ਇੱਕ ਸਾਵਧਾਨ, ਦੂਜੀ ਇਕਾਗਰ ਚਿੱਤ। ਜੇ ਤੁਹਾਡਾ ਚਿੱਤ ਇਕਾਗਰ ਨਹੀਂ ਤਾਂ ਇਹ ਬਾਣੀ ਪੜ੍ਹੀ ਫਲੀਭੂਤ ਨਹੀਂ ਹੋਏਗੀ। ਇਹ ਤਾਂ ਠੀਕ ਹੈ ਵੀ ਬਾਣੀ ਪੜ੍ਹਦਿਆਂ ਸਮਾਂ ਬਰਬਾਦ ਨਹੀਂ ਹੁੰਦਾ, ਇਹ ਇਹਦਾ ਦੂਸਰਾ ਐਂਗਲ ਹੈ, ਦੂਜਾ ਪੱਖ ਹੈ ਕਿ ਕੋਈ ਮਾੜੀ ਗੱਲ ਤੇ ਨਹੀਂ ਤੁਸੀਂ ਕਰ ਸਕਦੇ ਜਿੰਨਾ ਚਿਰ ਪਾਠ ਕਰਦੇ ਹੋ, ਬਰਬਾਦ ਤੇ ਨਹੀਂ ਹੋਇਆ ਟਾਈਮ, ਪਰ ਜਿੰਨੇ ਪੁੰਨ ਫਲ ਪਾਠ ਦੇ ਮਿਲਣੇ ਸੀ ਆਪਾਂ ਉਹਦੇ ਤੋਂ ਖਾਲੀ ਰਹਿ ਗਏ। ਸੁਣਤੇ ਪੁਨੀਤ ਕਹਤੇ ਪਵਿੱਤ, ਇਹ ਪੁੰਨ ਫਲ ਨੇ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਜਦੋਂ ਤੁਸੀਂ ਪਰਮੇਸ਼ਰ ਦਾ ਸਿਮਰਨ ਕਰਦੇ ਹੋ, ਤਾਂ ਸਤਿਗੁਰੂ ਦੀ ਬਾਣੀ 'ਚ ਲਿਖਿਆ ਹੋਇਆ ਹੈ, ਤੈਂਡੇ ਸਿਮਰਨ ਹਬ ਕਿਛ ਲੱਧਮ। ਤੁਹਾਨੂੰ ਹਰ ਚੀਜ਼ ਮਿਲਣੀ ਚਾਹੀਦੀ ਸੀ, ਨਹੀਂ ਮਿਲੇਗੀ, ਕਿਉਂਕਿ ਸਾਵਧਾਨਤਾ ਵੀ ਨਹੀਂ ਹੈ, ਇਕਾਗਰਤਾ ਵੀ ਨਹੀਂ ਹੈ। ਤਾਂ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਆਪਾਂ ਫਿਰ ਇਹਦੇ ਤੋਂ ਜਿਹੜੀ ਸਭ ਤੋਂ ਬੁਰੀ ਗੱਲ ਮੈਂ ਖੁਦ ਨੋਟ ਕੀਤੀ, ਮੈਂ ਤਾਬਿਆ ਤੋਂ ਉੱਠਿਆ ਸ਼ਾਮ ਨੂੰ ਤੇ ਮਹਾਰਾਜ ਦੀ ਤਾਬਿਆ ਦੇ ਪਿੱਛੇ 10 ਬੱਚੇ ਉਹ ਚੈਟ ਕਰ ਰਹੇ ਸੀ। ਹੁਣ ਇਹ ਕਿੱਦਾਂ ਪਤਾ ਲੱਗੇ ਵੀ ਕਿਹੜਾ ਪਾਠ ਕਰਦਾ ਤੇ ਕਿਹੜਾ ਉਹ WhatsApp ਕਰਦਾ? ਮੰਨ ਲਿਆ ਕਿ ਦੋ ਬੰਦਿਆਂ ਦਾ ਬੜੀ ਉੱਚੀ ਅਵਸਥਾ ਹੈ ਜੀ, ਉਹ ਤਾਂ ਮੋਬਾਈਲ ਤੋਂ ਵੀ ਪਾਠ ਕਰਨ ਤੇ ਮਨ ਲੱਗ ਜਾਏਗਾ, ਪਰ ਜਿਹੜੇ ਤੁਹਾਡੀ ਆੜ ਦੇ ਵਿੱਚ ਉਹ ਬੱਚੇ ਲੱਗੇ ਹੋਏ ਨੇ, ਹੁਣ ਇੰਨੇ ਸੇਵਾਦਾਰ ਤੇ ਹੈ ਨਹੀਂ, ਨਾ ਹੀ ਇੰਨੇ ਕੈਮਰੇ ਹੋ ਸਕਦੇ ਨੇ, ਵੇਖੋ ਵੀ ਕੌਣ ਚੈਟ ਕਰਦਾ, ਕੌਣ ਪਾਠ ਕਰਦਾ। ਅੱਜ ਦਾ ਸ਼ਬਦ ਇਹ ਹੈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਜਿਹੜੇ ਕਰਮ ਤੁਸੀਂ ਕਰਦੇ ਹੋ ਇਹਦਾ ਦੋਸ਼ ਕਿਸੇ ਦੇ ਸਿਰ ਨਾ ਦਿਓ। ਇਹਦਾ ਜਿਹੜਾ ਦੋਸ਼ ਹੈ, ਕਿਉਂਕਿ ਅੱਜ ਅਸੀਂ ਹਰ ਗੱਲ ਵਿੱਚ ਮੇਰਾ ਬੱਚਾ ਨਹੀਂ ਪੜ੍ਹਿਆ, ਭਾਜੀ ਤੁਹਾਨੂੰ ਕੀ ਦੱਸੀਏ, ਸਾਡੇ ਕਾਕੇ ਨੂੰ ਤਾਂ ਉਹਨਾਂ ਨੇ ਪੜ੍ਹਨ ਹੀ ਨਹੀਂ ਦਿੱਤਾ, ਸਾਡੇ ਕਾਕੇ ਨੂੰ ਤਾਂ ਮਾਸਟਰ ਨੇ ਵੀ ਨਹੀਂ ਪੜ੍ਹਾਇਆ, ਦੁਸ਼ਮਣ ਹੀ ਹੋ ਗਿਆ ਸਾਡੇ ਬੱਚੇ ਦਾ।
ਬੱਚਾ ਸਾਡਾ ਨਹੀਂ ਪੜ੍ਹਿਆ, ਨਾ ਅਸੀਂ ਆਪਣੇ ਰਿਸ਼ਤੇਦਾਰ ਬਖਸ਼ੇ, ਨਾ ਅਸੀਂ ਪੜ੍ਹਾਉਣ ਵਾਲੇ ਜਿਹੜੇ ਵਿਦਿਆ ਦਾਤੇ ਸੀ ਅਸੀਂ ਉਹ ਬਖਸ਼ੇ। ਜਦੋਂ ਕਿ ਸੱਚ ਹੈ, ਉਸੇ ਸਕੂਲ ਦੇ ਵਿੱਚ ਔਰ ਤੁਹਾਡੇ ਆਪਣੇ ਪਰਿਵਾਰ ਵਿੱਚ ਬੱਚੇ ਪੜ੍ਹ ਰਹੇ ਨੇ। ਜੇ ਤੁਹਾਡਾ ਬੱਚਾ ਨਹੀਂ ਪੜ੍ਹ ਰਿਹਾ, ਕਸੂਰ ਕਿਸੇ ਦਾ ਹੈ? ਅੱਜ ਤੁਸੀਂ ਵੇਖੋ ਕਿ ਆਪਾਂ ਸਾਰੇ ਵਿਅਕਤੀ ਇੱਕੋ ਗੱਲ ਤੇ ਲੱਗੇ ਹੋਏ ਆ ਕਿ ਅੱਜ ਪਰਿਵਾਰ ਟੁੱਟ ਰਹੇ ਨੇ, ਅੱਜ ਪਰਿਵਾਰਾਂ ਦੇ ਵਿੱਚੋਂ ਉਹ ਖੁਸ਼ੀਆਂ ਤੇ ਖੇੜੇ ਖਤਮ ਹੋ ਰਹੇ ਨੇ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਇੱਥੇ ਆਏ, ਕੀ ਮੰਗਿਆ ਤੁਸੀਂ ਜਾਂ ਤੁਹਾਡੇ ਮਾਂ-ਬਾਪ ਨੇ? ਮੰਗਿਆ ਕੀ? ਮੇਰੇ ਬੱਚਿਆਂ ਨੂੰ ਐਜੂਕੇਸ਼ਨ ਦੇ ਦਿਓ, ਮੇਰੇ ਬੱਚਿਆਂ ਨੂੰ ਵਿਦਿਆ ਦੇ ਦਿਓ, ਮੇਰੇ ਬੱਚਿਆਂ ਨੂੰ ਧਨ ਦੌਲਤ ਦੇ ਦਿਓ। ਮਹਾਰਾਜ ਨੇ ਦੋਵੇਂ ਚੀਜ਼ਾਂ ਦੇ ਦਿੱਤੀਆਂ ਤੇ ਦੋਵੇਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਕੀ ਕੀਤਾ? ਜੇ ਮਿਲੀ ਵਿਦਿਆ ਤੇ ਘਰੋਂ ਪੰਜਾਬੀ ਕੱਢਤੀ, ਸਾਰਾ ਟੱਬਰ ਅੰਗਰੇਜ਼ੀ ਤੇ ਚੜ੍ਹ ਗਿਆ। ਜੇ ਦਿੱਤੀ ਮਹਾਰਾਜ ਨੇ ਧਨ ਦੌਲਤ ਤੇ ਘਰੋਂ ਸਿੱਖੀ ਕੱਢ ਦਿੱਤੀ। ਅੱਜ ਤੁਹਾਡੇ ਘਰ ਦੇ ਵਿੱਚ ਠੇਕਾ ਬਣਿਆ ਹੋਇਆ, ਮੈਨੂੰ ਖਿਮਾ ਕਰ ਦੇਣਾ। ਫਿਰ ਤੁਸੀਂ ਕਹਿੰਦੇ ਹੋ ਜੀ ਬੱਚੇ ਨਸ਼ਾ ਕਰਦੇ ਨੇ, ਤੇ ਬੱਚੇ ਨਸ਼ਾ ਗੁਆਂਢੀਆਂ ਦੀ ਫਰਿੱਜ ਚੋਂ ਲਿਆ ਕੇ ਥੋੜਾ ਕਰਦੇ ਨੇ। ਜਦੋਂ ਤੁਸੀਂ ਘਰ ਬਾਰ ਬਣਾ ਲਈ, ਤੁਹਾਡੇ ਘਰ ਸ਼ੋਕੇਸ ਨਹੀਂ ਬਣਿਆ ਗੁਰਬਾਣੀ ਦੇ ਗੁਟਕਿਆਂ ਦਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਕਿਸੇ ਰਿਸ਼ਤੇਦਾਰ ਨੇ ਕਹਿਣਾ ਹੀ ਨਹੀਂ ਸਵੇਰੇ ਉੱਠ ਕੇ ਕਿ ਵੀਰ ਜੀ ਉਹ ਸੁੰਦਰ ਗੁਟਕਾ ਹੈਗਾ ਤੇ ਦੇ ਦਿਓ, ਮੈਂ ਪਾਠ ਕਰਨਾ ਹੈ। ਹਾਂ, ਤੁਹਾਨੂੰ ਵੀ ਪਤਾ ਵੀ ਉਹਨੇ ਆ ਕੇ ਸ਼ਰਾਬ ਪੀਣੀ ਹੈ ਔਰ ਕਿੱਥੇ ਪਿਆਉਣੀ ਹੈ, ਉਹ ਤੁਸੀਂ ਘਰ 'ਚ ਠੇਕਾ ਖੋਲ ਲਿਆ। ਦੋਸ਼ ਨਾ ਕਾਹੂ ਜੋਗ। ਕੋਈ ਮੁੱਲ ਲਿਆਉਂਦਾ, ਕੋਈ ਚੋਰੀ ਪੀਂਦਾ, ਕੋਈ ਬਾਹਰ ਜਾ ਕੇ ਗਲਤੀ ਕਰਦਾ ਤੇ ਗੱਲ ਸਮਝ ਆਉਣੀ ਸੀ। ਸਾਨੂੰ ਫਿਕਰ ਹੈ ਘਰ ਆਏ ਬੰਦੇ ਨੂੰ ਕੀ ਪਰੋਸਣਾ ਹੈ। ਇਹ ਪੁੱਛੋ ਵੀ ਇਹ ਜਿਹੜੀ ਬਾਰ ਬਣਾਉਣ ਦੀ ਰਿਜ਼ਕ ਆਈ, ਕਿੱਥੋਂ ਆਈ? ਇਹ ਦਾਤਾਂ ਕਿੱਥੋਂ ਮੰਗੀਆਂ? ਇੱਥੇ ਗੁਰਦੁਆਰੇ ਤੋਂ ਮੰਗੀਆਂ। ਤੁਸੀਂ ਰੋਜ਼ ਕਿਹਾ ਮਹਾਰਾਜ ਨੂੰ ਸਾਨੂੰ ਘਰ ਦਿਓ, ਘਰ ਦਿਓ, ਘਰ ਦਿਓ, ਤੇ ਮਹਾਰਾਜ ਨੇ ਘਰ ਦੇਤਾ ਤੇ ਤੁਸੀਂ ਮਹਾਰਾਜ ਹੀ ਘਰੋਂ ਕੱਢ ਦਿੱਤਾ। ਦੋਸ਼ ਨਾ ਕਾਹੂ ਜੋਗ। ਅੱਜ ਸਿੱਖਾ ਤੇਰੇ ਘਰ ਵਿੱਚੋਂ ਜੂੜਾ ਵੀ ਜਾ ਰਿਹਾ ਤੇ ਊੜਾ ਵੀ ਜਾ ਰਿਹਾ। ਅੱਜ ਦੋ ਨਿਸ਼ਾਨੀਆਂ ਨੇ ਪੜ੍ਹੇ ਲਿਖੇ ਤੇ ਅਮੀਰ ਆਦਮੀ ਦੀਆਂ। ਸਭ ਤੋਂ ਪਹਿਲਾਂ ਦਾੜੀ ਟ੍ਰਿਮ ਕਰਦੇ ਆ ਤੇ ਸਭ ਤੋਂ ਪਹਿਲਾਂ ਅੰਗਰੇਜ਼ੀ ਬੋਲਦੇ ਆ। ਅਮੀਰ ਹੋਣ ਦੀ ਵੀ ਨਿਸ਼ਾਨੀ ਇਹੋ ਹੀ ਹੈ ਤੇ ਪੜ੍ਹੇ ਲਿਖੇ ਹੋਣ ਦੀ ਨਿਸ਼ਾਨੀ ਵੀ ਇਹ ਹੀ ਵੀ ਪੰਜਾਬੀ ਨਹੀਂ ਬੋਲਣੀ, ਕੇਸ ਨਹੀਂ ਰੱਖਣੇ।
ਤੇ ਘਰ ਵਿੱਚ ਠੇਕਾ ਜ਼ਰੂਰ ਖੋਲ੍ਹਣਾ ਹੈ ਵੀ ਆਏ ਗਏ ਨੂੰ ਜੇ ਬ੍ਰਾਂਡਡ ਸ਼ਰਾਬ ਨਾ ਪਿਆਈ ਤੇ ਸਟੇਟਸ ਕਿੱਦਾਂ ਹੋਏਗਾ? ਤੇ ਅੱਜ ਨਤੀਜਾ ਕੀ ਹੈ? ਅੱਜ ਨਤੀਜਾ ਹੈ ਵੀ ਵੀਰਾਂ ਨਾਲੋਂ ਭੈਣਾਂ ਅੱਗੇ ਚਲੇ ਗਈਆਂ, ਫਸਟ ਆ ਗਈਆਂ। ਸੁਣਿਆ ਸੀ ਯੂਰਪ ਦੇ ਵਿੱਚ ਲੇਡੀਜ਼ ਫਸਟ, ਅੱਜ ਇੱਥੇ ਵੀ ਫਸਟ। ਕਾਹਦੇ 'ਚ? ਗੁਰਬਾਣੀ ਪੜ੍ਹਨ 'ਚ ਨਹੀਂ, ਆਪਣੇ ਬੱਚਿਆਂ ਦੇ ਕੇਸ ਗੁੰਦਣ ਵਿੱਚ ਨਹੀਂ, ਆਪਣੇ ਬੱਚੇ ਨੂੰ ਪ੍ਰੇਰਨ ਵਿੱਚ ਨਹੀਂ ਕਿ ਪੁੱਤਰ, ਜੇ ਤੂੰ ਗੁਰਦੁਆਰੇ ਮੱਥਾ ਟੇਕ ਕੇ ਜਾਏਗਾ ਤੇ ਮੈਂ ਤੇਰੇ ਲਈ ਇਹ ਸਵੀਡਿਸ਼ ਬਣਾ ਕੇ ਰੱਖਾਂਗੀ, ਮਿੱਠੀ ਚੀਜ਼ ਬਣਾ ਕੇ ਰੱਖਾਂਗੀ। ਇਹਦੇ ਲਈ ਫਸਟ ਨਹੀਂ ਹੈ। ਅੱਜ ਫੈਸ਼ਨ ਵਿੱਚ ਫਸਟ ਹੈ। ਔਰ ਉਹ ਚੀਜ਼ ਜਿਹੜੀ ਸਾਡੇ ਘਰ ਵਿੱਚ ਹਰਾਮ ਹੈ, ਸ਼ਰਾਬ, ਅਸੀਂ ਉਹਦੇ ਵਿੱਚ ਫਸਟ ਆ ਗਏ। ਸੁਰਸਰੀ ਸਲਲ ਬਾਰਣੀ, ਸੰਤ ਜਨ ਕਰਤ ਨਹੀਂ ਪਾਨੰ। ਕਹਿੰਦੇ ਇਹ ਤਾਂ ਗੰਗਾ ਦੇ ਪਾਣੀ ਦੀ ਵੀ ਬਣੀ ਹੁੰਦੀ ਤਾਂ ਸੰਤ ਕੋਈ ਨਹੀਂ ਪੀਂਦਾ, ਸੰਤ ਪੀ ਨਹੀਂ ਸਕਦਾ। ਕਤਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ। ਅੱਜ ਕੌਮੀ ਤੌਰ ਤੇ ਵੀ ਹਾਲਤ ਇਹ ਹੋਈ ਹੈ। ਮੈਂ ਬਹੁਤ ਵਾਰੀ ਬੇਨਤੀ ਕਰਦਾ ਵੀ ਕਿਸੇ ਘਰ ਦਾ ਬਜ਼ੁਰਗ ਬਾਹਰ ਬਰਾਂਡੇ ਵਿੱਚ ਬੈਠਾ ਹੈ, ਘਰ ਦੇ ਸਵੇਰੇ ਚਾਹ ਪਾਣੀ ਰੋਟੀ ਦੇ ਕੇ ਚਲੇ ਗਏ, ਹੁਣ ਉਹ ਵਾਪਸ ਨਹੀਂ ਆ ਸਕੇ ਜਾਂ ਨਹੀਂ ਆਏ ਜਾਂ ਕੋਈ ਕੰਮ ਪੈ ਗਿਆ ਜਾਂ ਕੋਈ ਰਸਤੇ 'ਚ ਖਰਾਬੀ ਹੋ ਗਈ। ਹੁਣ ਉਹ ਜਿਹੜਾ ਬਜ਼ੁਰਗ ਹੈ, ਉਹ ਗਲੀ 'ਚੋਂ ਲੰਘਦਿਆਂ ਨੂੰ ਗੁਆਂਢੀਆਂ ਨੂੰ ਆਵਾਜ਼ ਮਾਰਦਾ ਵੀ ਕੋਈ ਮੇਰੀ ਆਵਾਜ਼ ਸੁਣਦਾ ਤੇ ਪਾਣੀ ਦੇ ਦਿਓ, ਕੋਈ ਚਾਹ ਦੀ ਘੁੱਟ ਦੇ ਦਿਓ। ਹੁਣ ਇਹ ਹਾਲਤ ਵੇਖ ਕੇ ਪੜੋਸੀਆਂ ਨੇ ਇੱਕ ਦਿਨ ਮਨ ਬਣਾਇਆ ਵੀ ਆਪਾਂ ਇਹਨਾਂ ਨਾਲ ਗੱਲ ਕਰੀਏ ਵੀ ਤੁਸੀਂ ਚਲੇ ਜਾਂਦੇ ਹੋ ਤੇ ਬਾਪੂ ਜੀ ਮਗਰੋਂ ਤੰਗ ਹੁੰਦੇ ਨੇ। ਉਹਨਾਂ ਨੇ ਹਿੰਮਤ ਕਰਕੇ ਕਿਹਾ ਵੀ ਤੁਸੀਂ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਹੈ ਵੀ ਬਾਪੂ ਜੀ ਕੋਲ ਕੋਈ ਬੰਦਾ ਛੱਡ ਕੇ ਜਾਇਆ ਕਰੋ ਜਾਂ ਫਿਰ ਬਾਪੂ ਜੀ ਨੂੰ ਅੰਦਰ ਦਰਵਾਜ਼ਾ ਖੁੱਲ੍ਹਾ ਰਹਿਣ ਦਿਆ ਕਰੋ, ਵੀ ਭਾਵੇਂ ਔਖਾ ਸੌਖਾ ਹੀ ਸੀ, ਇਹ ਬਾਥਰੂਮ ਤੱਕ ਵੀ ਜਾਂਦਾ ਵੀ ਰਸੋਈ ਤੱਕ ਵੀ ਚੱਲ ਜਾਏਗਾ। ਅਸੀਂ ਇਹ ਨਹੀਂ ਕਿਹਾ ਵੀ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸੁਚੇਤ ਕੀਤਾ। ਅਸੀਂ ਕਿਹਾ ਵੀ ਹਾਂ ਹਾਂ, ਤੁਸੀਂ ਕੌਣ ਹੁੰਨੇ ਹੋ ਕਹਿਣ ਵਾਲੇ? ਇਹ ਸਾਡਾ ਬਾਪੂ ਹੈ, ਅਸੀਂ ਭਾਵੇਂ ਧੋ ਕੇ ਨਿਚੋੜ ਕੇ ਤਾਰ ਤੇ ਸੁੱਕਣੇ ਪਾਈਏ, ਤੁਸੀਂ ਕੌਣ ਹੁੰਨੇ ਬੋਲਣ ਵਾਲੇ? ਅੱਜ ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਦਾਂ ਅਸੀਂ ਖੜਾ ਕਰ ਲਿਆ। ਸੱਚੇ ਪਾਤਸ਼ਾਹ, ਅਸੀਂ ਤੇਰੀ ਭਾਵੇਂ ਕੋਈ ਗੱਲ ਨਾ ਮੰਨੀਏ, ਫੈਸਲਾ ਕਰ ਲਿਆ, ਲੈਣਾ ਤੇਰੇ ਕੋਲੋਂ ਹੀ ਹੈ ਸਾਰਾ ਕੁਝ, ਵਿੱਦਿਆ ਵੀ ਤੇਰੇ ਤੋਂ ਲੈਣੀ ਹੈ, ਧਨ ਦੌਲਤ ਵੀ ਤੇਰੇ ਤੋਂ ਲੈਣੀ ਹੈ ਤੇ ਸਿੱਖੀ ਵੀ ਘਰੋਂ ਕੱਢਣੀ ਹੈ, ਪਰ ਕੋਈ ਤੇਰੀ ਬੇਅਦਬੀ ਕਰੇ, ਹਾਂ ਹਾਂ ਹਾਂ, ਇਹ ਨਹੀਂ ਅਸੀਂ ਬਰਦਾਸ਼ਤ ਕਰਨਾ।
ਜਿੱਥੇ ਇਹ ਪਹਿਰੇਦਾਰੀ ਤਕੜੀ ਕਰੋ ਕਿ ਤੁਹਾਡੇ ਗੁਰੂ ਦੀ ਕੋਈ ਬੇਅਦਬੀ ਨਾ ਕਰੇ, ਉੱਥੇ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰੋ ਵੀ ਤੁਸੀਂ ਕਿਉਂ ਕਰਦੇ ਹੋ? ਤੁਸੀਂ ਟੋਪੀਆਂ ਤੇ ਚਲੇ ਗਏ, ਤੁਸੀਂ ਸਿਰ ਤੇ ਜਰਾਬਾਂ ਪਾਉਣ ਤੇ ਚਲੇ ਗਏ, ਤੁਸੀਂ ਨਾਈ ਦੀ ਦੁਕਾਨ ਤੱਕ ਚਲੇ ਗਏ, ਤੁਹਾਡੇ ਘਰੋਂ ਕਸ਼ਹਿਰੇ ਕੰਘੇ ਕੜੇ ਕਿਉਂ ਚਲੇ ਗਏ? ਤੁਹਾਡੇ ਘਰ ਬਾਹਰ ਕਿਵੇਂ ਆ ਗਈ? ਬਸ ਗੱਲ ਤੇ ਫਿਰ ਉਹੀ ਹੈ ਵੀ ਸਾਡਾ ਬਾਪੂ ਹੈ, ਅਸੀਂ ਭਾਵੇਂ ਰੋਜ਼ ਨਵਾਈਏ, ਰੋਜ਼ ਧੋਈਏ, ਛੰਡ ਛੁੰਡ ਕੇ ਤਾਰ ਤੇ ਸੁੱਕਣੇ ਪਾਈਏ, ਭਾਵੇਂ ਜਿਹੜੀ ਮਰਜ਼ੀ ਤਾਰ ਤੇ ਪਾ ਦਈਏ, ਤੁਸੀਂ ਗੁਆਂਢੀ ਕੌਣ ਹੁੰਦੇ ਹੋ ਬੋਲਣ ਵਾਲੇ? ਸਿੱਖੋ, ਜਿੰਨਾ ਚਿਰ ਤੁਸੀਂ ਅਦਬ ਨਹੀਂ ਕਰੋਗੇ, ਮੈਂ ਉਹਨਾਂ ਮੂਰਖਾਂ ਦੀ ਗੱਲ ਨਹੀਂ ਕਰਦਾ ਜਿਹੜੇ ਮਿੱਥ ਕੇ ਬੇਅਦਬੀ ਕਰਦੇ ਨੇ, ਮੈਂ ਉਹਨਾਂ ਪਾਪੀ ਰੂਹਾਂ ਦੀ ਗੱਲ ਨਹੀਂ ਕਰਦਾ ਜਿਹੜੇ ਜਾਣ ਬੁੱਝ ਕੇ ਮੂਰਖਤਾਈਆਂ ਕਰਦੇ ਨੇ। ਕਦੇ ਦੁਨੀਆ ਨੇ ਕਿਹਾ ਸੀ, ਔਰੰਗਜ਼ੇਬ ਤੂੰ ਤੇ ਕਹਿੰਦਾ ਸੀ ਮੈਂ ਖੁਦਾ ਪਰਸਤ ਹਾਂ, ਮੂਰਖਾ ਆ ਕੀ ਕੀਤਾ ਈ? ਚਵਗੱਤਾ ਲਿਖਿਆ ਔਰੰਗਜ਼ੇਬ ਨੂੰ। ਰੱਬ ਦੇ ਨਾਂ ਤੇ ਰੱਬ ਦੀ ਮੂਰਤ ਦਾ ਕਤਲ ਹੋ ਰਿਹਾ ਹੈ। ਮੈਂ ਕਹਿੰਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਵੱਡੇ ਨੇ, ਉਹ ਤਾਂ ਦੁਨੀਆ ਨੂੰ ਆਪਣੇ ਕਲਾਵੇ ਵਿੱਚ ਲੈਂਦੇ ਨੇ। ਕਿਸੇ ਧਰਮ ਦਾ, ਕਿਸੇ ਦੇ ਧਾਰਮਿਕ ਚਿੰਨ੍ਹ ਦਾ ਅਨਾਦਰ ਨਹੀਂ ਕਰਨਾ ਚਾਹੀਦਾ। ਔਰ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿਹੜਾ ਆਪ ਧਰਮੀ ਹੈ ਉਹ ਕਰ ਹੀ ਨਹੀਂ ਸਕਦਾ, ਨਹੀਂ ਕਰ ਸਕਦਾ। ਜਿਹੜਾ ਆਪਣੀ ਮਾਂ ਦੀ ਇੱਜ਼ਤ ਕਰਦਾ ਹੈ ਉਹ ਦੂਜੇ ਦੀ ਮਾਂ ਨੂੰ ਬੁੱਢੀ ਨਹੀਂ ਕਹਿ ਸਕਦਾ, ਉਹ ਦੂਜੀ ਦੀ ਮਾਂ ਨੂੰ ਧੱਕਾ ਨਹੀਂ ਦੇ ਸਕਦਾ, ਉਹ ਦੂਜੇ ਦੀ ਮਾਂ ਦਾ ਅਨਾਦਰ ਨਹੀਂ ਕਰ ਸਕਦਾ। ਤੇ ਜਿਹਨੇ ਆਪਣੀ ਘਰੋਂ ਕੱਢ ਦਿੱਤੀ ਹੈ, ਸੰਸਾਰ ਦੇ ਲੋਕੋ, ਉਹਦੇ ਕੋਲੋਂ ਗੁਆਂਢੀਆਂ ਦੀਆਂ ਮਾਵਾਂ ਕਹਿਣ ਵੀ ਇਹ ਬੱਚਾ ਮੇਰੇ ਪੈਰੀਂ ਹੱਥ ਲਾਏਗਾ, ਬੇਬੇ ਤੂੰ ਭੁਲੇਖੇ 'ਚ ਹੈ, ਆਪਣੀ ਇਹਨੇ ਜਮਨਾ ਚ ਰੋੜੀ ਕਿਤੇ ਸੂਤ ਲੱਗਾ ਤੇ ਤੈਨੂੰ ਗੰਗਾ ਚ ਰੋੜ ਕੇ ਆਏਗਾ, ਤੂੰ ਭੁਲੇਖੇ 'ਚ ਹੈ। ਜਿਹਨੇ ਆਪਣੇ ਮਾਂ-ਬਾਪ ਦੀ ਇੱਜ਼ਤ ਨਹੀਂ ਕੀਤੀ, ਜਿਹਨੇ ਆਪਣੇ ਭੈਣਾਂ ਭਰਾਵਾਂ ਦੀ ਇੱਜ਼ਤ ਨਹੀਂ ਕੀਤੀ, ਉਹਦੇ ਤੋਂ ਦੁਨੀਆ ਦੇ ਵਿੱਚ ਤੁਸੀਂ ਕਹੋਗੇ, ਆਪਾਂ ਨੂੰ ਸਮਝਣ ਦੀ ਲੋੜ ਹੈ।